ਇੱਕ ਛੋਟੇ ਜਿਹੇ ਸੱਦੇ ਤੇ ਮੇਰੀ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਸਾਰੇ ਪਹੁੰਚੇ ਹੋ। ਮੈਂ ਸਾਰੇ ਹੀ ਪ੍ਰੈਸ ਦਾ, ਮੇਰੇ ਭਰਾਵਾਂ ਦਾ, ਕੋਈ ਮੈਥੋਂ ਵੱਡੇ ਆ, ਕੋਈ ਛੋਟੇ ਆ, ਸਭ ਦਾ ਮੈਂ ਆਪਦੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਧੰਨਵਾਦ ਕਰਦਾ। ਮੈਂ ਅੱਜ ਦੁਖੀ ਦਿਲ ਨਾਲ ਆਪ ਨੂੰ ਬੁਲਾਇਆ ਹੈ। ਕੋਈ ਮੈਂ ਕਿਸੇ ਦੀ ਰੰਜਿਸ਼ ਜਾਂ ਕੋਈ ਦੁਸ਼ਮਣੀ ਤੌਰ ਤੇ ਨਹੀਂ ਬੁਲਾਇਆ। ਜਦੋਂ ਦੁੱਖ ਪੈਂਦਾ ਹੈ, ਆਦਮੀ ਉਦੋਂ ਹੀ ਸੱਜਣ ਇਕੱਠੇ ਕਰਦਾ ਹੈ। ਤੁਹਾਡਾ ਬਹੁਤ ਧੰਨਵਾਦ ਹੈ, ਕਿਉਂਕਿ ਮੈਂ ਬਹੁਤ ਦੁਖੀ ਹਾਂ ਤੇ ਬਹੁਤ ਦੁਖੀ ਹਿਰਦੇ ਨਾਲ ਆਪ ਨੂੰ ਇਸ ਪ੍ਰੈਸ ਕਾਨਫਰੰਸ ਰਾਹੀਂ ਮੈਂ ਦੱਸਣਾ ਚਾਹੁੰਦਾ ਵੀ ਜੋ ਮੇਰੇ ਨਾਲ ਬੀਤੀ ਹੈ, ਮੈਂ ਉਹ ਕੀ ਬਿਆਨ ਕਰਾਂ। ਵੀ Malout ਦੇ ਹਲਕੇ ਦੇ ਵਿੱਚ ਤੁਹਾਡਾ ਰਹਿਣ ਵਾਲਾ ਮੈਂ ਪੰਡਤ ਸ਼ਾਮ ਲਾਲ ਪਾਰਿਕ, ਜੋ ਕਿ ਪੰਡਤ ਕਨ੍ਹਾਈ ਲਾਲ ਦਾ ਮੈਂ ਪੁੱਤ ਹਾਂ ਤੇ ਆਪ ਦਾ ਮੈਂ ਸਭ ਦਾ ਜਾਣਕਾਰ ਹਾਂ। ਤੁਸੀਂ ਮੈਨੂੰ ਸਾਰੇ ਹੀ ਜਾਣਦੇ ਹੋ, ਪਰ ਜੋ ਮੇਰੇ ਨਾਲ ਹੋਈ ਉਹ ਇਸ ਪ੍ਰਕਾਰ ਹੈ, ਕਿਉਂਕਿ ਮੇਰੀ ਨੂੰਹ ਦੇ ਪੋਤੀ ਹੋਈ ਕਮਰਾ ਹਸਪਤਾਲ ਦੇ ਵਿੱਚ, ਜਿਹਨੂੰ ਕਿ ਕਾਮਰਾ ਹਸਪਤਾਲ ਜੀਟੀ ਰੋਡ Malout ਵਿੱਚ ਕਿਹਾ ਜਾਂਦਾ ਹੈ। ਉਸ ਵਿੱਚ ਪੂਜਾ ਕਮਰਾ ਜੋ ਲੇਡੀ ਡਾਕਟਰ ਤੌਰ ਤੇ ਕੰਮ ਕਰ ਰਹੀ ਹੈ, ਨਾਲ ਹੀ ਉਹਨਾਂ ਘਰ ਵਾਲਾ ਗੌਤਮ ਕਾਮਰਾ ਅਤੇ ਨਾਲ ਹੀ ਉਹਨਾਂ ਦੇ ਸਸੁਰ ਮਦਨ ਲਾਲ, ਨਾਲ ਹੀ ਉਹਨਾਂ ਦੀ ਸੱਸ ਪੁਸ਼ਪਾ ਕਮਰਾ, ਇਹਨਾਂ ਵੱਲੋਂ ਹਸਪਤਾਲ ਚਲਾਇਆ ਜਾਂਦਾ ਹੈ। ਪਰ ਮੇਰੇ ਨਾਲ ਤਾਂ ਇਹਨਾਂ ਨੇ ਉਹ ਕੀਤੀ ਜੋ ਕੋਈ ਦੁਸ਼ਮਣ ਨਾਲ ਵੀ ਨਹੀਂ ਕਦੇ ਕਰਦਾ। ਮੇਰੀ ਕੋਈ ਦੁਸ਼ਮਣੀ ਨਹੀਂ ਸੀ ਇਹਨਾਂ ਨਾਲ। ਮੈਂ ਇੱਕ ਮਰੀਜ਼ ਤੌਰ ਤੇ ਮੇਰੀ ਨੂੰਹ ਨੂੰ ਉੱਥੇ ਭੇਜਿਆ, ਰੂਟੀਨ 'ਚ ਚੈੱਕਅਪ ਹੁੰਦਾ ਰਿਹਾ। ਮੇਰਾ ਬੇਟਾ, ਮੇਰੀ ਨੂੰਹ, ਅਸੀਂ ਸਾਰੇ ਲਿਜਾਂਦੇ ਰਹੇ। ਉਹਨਾਂ ਨੇ 28 ਤਰੀਕ ਨੂੰ ਆਪਰੇਸ਼ਨ ਕੀਤਾ। ਆਪਰੇਸ਼ਨ ਜਦੋਂ ਕੀਤਾ, ਕਰਕੇ ਆਪਰੇਸ਼ਨ ਤੇ ਉਹਨਾਂ ਨੇ ਪਾਤਾ ਤੇ ਮੇਰੇ ਪੋਤੀ ਹੋਈ। ਉਸ ਤੋਂ ਬਾਅਦ ਜੋ ਮੇਰੇ ਨਾਲ ਮੰਦਭਾਗੀ ਘਟਨਾ ਵਾਪਰੀ ਵੀ 30 ਤਰੀਕ ਨੂੰ ਉਹਨਾਂ ਨੇ ਛੁੱਟੀ ਦੇ ਦਿੱਤੀ। ਪਰ ਉਸ ਤੋਂ ਪਹਿਲਾਂ ਕੀ ਹੋਇਆ, 29 ਤਰੀਕ ਨੂੰ ਹੀ ਮੇਰੀ ਨੂੰਹ ਰਾਣੀ ਦੇ ਬੁਖਾਰ ਹੋ ਗਿਆ। ਜਦੋਂ ਉਸਨੇ ਡਾਕਟਰ ਸਾਹਿਬਾਂ ਨੂੰ ਬੇਨਤੀ ਕੀਤੀ ਵੀ ਡਾਕਟਰ ਸਾਹਿਬਾ, ਵੀ ਮੈਨੂੰ ਬੁਖਾਰ ਹੋ ਗਿਆ, ਡਾਕਟਰ ਸਾਹਿਬਾਨ ਨੇ ਕਿਹਾ ਵੈਸੇ ਹੀ ਹੋ ਜਾਂਦਾ, ਕੋਈ ਗੱਲ ਨਹੀਂ, ਇਹ ਆਮ ਜਿਹੀ ਗੱਲ ਹੈ। ਪਰ ਤੁਸੀਂ ਸਾਰੇ ਸਮਝਦਾਰ ਹੋ, ਬੁਖਾਰ ਕੋਈ ਬਿਮਾਰੀ ਨਹੀਂ, ਇੱਕ ਇੰਡੀਕੇਸ਼ਨ ਹੁੰਦਾ ਹੈ। ਉਹਦੇ ਅੰਦਰ ਕੋਈ ਨਾ ਕੋਈ ਕਮੀ ਰਹਿ ਗਈ ਸਜੇਰੀਅਨ ਕਰਨ ਦੇ ਟਾਈਮ, ਜਾਂ ਜੋ ਵੀ ਕਮੀਆਂ ਰਹੀਆਂ, ਉਹ ਡਾਕਟਰ ਸਾਹਿਬ ਨੂੰ ਪਤਾ ਹੈ ਜਾਂ ਮੇਰੀ ਧੀ ਰਾਣੀ ਨੂੰ ਪਤਾ ਹੈ ਜਿਹਦੇ ਨਾਲ ਬੀਤੀ। ਉਸ ਤੋਂ ਬਾਅਦ ਉਹਨੇ ਕਿਹਾ, ਮੈਥੋਂ ਡਾਕਟਰ ਸਾਹਿਬ ਪਾਸਾ ਨਹੀਂ ਲਿਆ ਜਾਂਦਾ, ਮੇਰੇ ਦਰਦ ਹੁੰਦਾ ਹੈ। ਪਰ ਡਾਕਟਰ ਸਾਹਿਬ ਕਹਿੰਦੇ ਐਵੇਂ ਹੁੰਦਾ ਹੈ, ਆਮ ਜਿਹੀ ਗੱਲਾਂ ਹੈ, ਤਾਂ ਹੁੰਦਾ ਹੀ ਰਹਿੰਦਾ ਹੈ। ਫਿਰ ਦਿਖਾਉਂਦੇ ਰਹੇ, ਕਰਦੇ ਰਹੇ। ਉਸ ਤੋਂ ਬਾਅਦ 30 ਤਰੀਕ ਨੂੰ ਇਹਨਾਂ ਨੇ ਛੁੱਟੀ ਦਿੱਤੀ ਜੀ।
ਛੁੱਟੀ ਦੇ ਦਿੱਤੀ। ਛੁੱਟੀ ਦੇਣ ਤੋਂ ਬਾਅਦ ਇਹ ਦੁਬਾਰਾ ਚੈੱਕਅਪ ਲਈ 2 ਤਰੀਕ ਨੂੰ ਫੇਰ ਗਏ ਜੀ। ਜੋ 2 ਨੂੰ ਗਏ, ਉਹ ਕਹਿੰਦੇ ਵੀ ਮੇਰੇ ਦਰਦ ਜਾਂ ਇਸ ਤਰ੍ਹਾਂ ਕਰਕੇ ਹੁੰਦਾ ਹੈ। ਕਹਿੰਦੇ ਨਹੀਂ, ਗੈਸ ਤੇਜ਼ਾਬ ਦਾ ਦਰਦ ਹੈ, ਕੋਈ ਖਾਸ ਗੱਲ ਨਹੀਂ ਐਡੀ, ਐਵੇਂ ਵਹਿਮ ਹੈ, ਤੈਨੂੰ ਵਹਿਮ ਹੈਗਾ, ਕੋਈ ਐਡੀ ਗੱਲ ਨਹੀਂ ਗੀ। ਫਿਰ ਬਾਅਦ ਵਿੱਚ 8 ਤਰੀਕ ਨੂੰ ਟਾਂਕੇ ਖੋਲ੍ਹੇ ਉਹਨਾਂ ਨੇ। 8 ਤਰੀਕ ਨੂੰ ਟਾਂਕੇ ਖੋਲ੍ਹੇ, ਉਹਨੇ ਬੇਟੀ ਨੇ ਕਿਹਾ ਵੀ ਮੇਰੇ ਦਰਦ ਹੁੰਦਾ, ਪਰ ਉਹਨਾਂ ਨੇ ਉਸ ਦੀ ਗੱਲਾਂ ਨੂੰ ਅਣਗਹਿਲਿਆ ਕਰਤਾ। ਮੈਂ ਕੀ ਤੁਹਾਨੂੰ ਦੱਸਾਂ, ਜਦੋਂ ਉਸ ਤੋਂ ਬਾਅਦ ਫਿਰ ਐਂਟੀਬਾਇਓਟਿਕ ਦੇ ਕੇ ਉਹਨਾਂ ਨੇ ਤੋਰਤਾ। ਫਿਰ 8 ਤਰੀਕ ਨੂੰ ਜਦੋਂ ਦੁਬਾਰਾ ਉੱਥੇ ਗਏ, ਉਹਨਾਂ ਨੇ ਕਿ ਬੋਤਲ ਦੇ ਵਿੱਚ ਪਾ ਕੇ ਐਂਟੀਬਾਇਓਟਿਕ ਲਾਤਾ। ਕਹਿੰਦੇ ਕੋਈ ਖਾਸ ਗੱਲ ਨਹੀਂ, ਇਹ ਆਪਣੇ ਆਪ ਹੌਲੀ ਹੌਲੀ ਠੀਕ ਹੋ ਜੂ। 8 ਦੀ ਰਾਤ ਨੂੰ ਵੀ ਉੱਥੇ ਦੁਬਾਰਾ ਐਡਮਿਟ ਹੋਏ। 9 ਨੂੰ ਸਵੇਰੇ ਅਸੀਂ ਹੱਥ ਜੋੜ ਕੇ ਮਿੰਨਤਾਂ ਕਰਕੇ 1.5, 1.75 ਘੰਟਿਆਂ ਦੇ ਵਿੱਚ ਉਹਨਾਂ ਕੋਲੋਂ ਰੈਫਰਿੰਗ ਕਰਾਈ। ਹਾਲਾਂਕਿ ਅਸੀਂ ਉਹਨਾਂ ਨੂੰ ਮਿੰਨਤਾਂ ਕਰਦੇ ਰਹੇ ਪਹਿਲਾਂ ਵੀ ਜੇ ਡਾਕਟਰ ਸਾਹਿਬ ਤੁਹਾਡੇ ਕੋਲੇ ਕੋਈ ਪੁਖਤਾ ਪ੍ਰਬੰਧ ਨਹੀਂ ਹੈਗੇ, ਆਪਾਂ ਬਾਹਰੋਂ ਕੋਈ ਸਕੈਨ ਕਰਾ ਲਈਏ, ਕੁਛ ਹੋਰ ਕਰਾ ਲਈਏ। ਪਰ ਡਾਕਟਰ ਸਾਹਿਬ ਕਹਿੰਦੇ ਤੁਸੀਂ ਸਾਡੇ ਨਾਲੋਂ ਜ਼ਿਆਦਾ ਸਿਆਣੇ ਹੋ, ਤੁਹਾਨੂੰ ਡਾਕਟਰੀ ਬਾਹਲੀ ਆਉਂਦੀ ਹੈ। ਅਸੀਂ ਚੁੱਪ ਕਰ ਗਏ। ਇੱਕ ਕੀ ਹੋਇਆ, ਇਹਨਾਂ ਨੇ ਖਾਲੀ ਦਸਤਾਵੇਜ਼ ਤੇ ਹੋਰ ਦਸਤਾਵੇਜ਼ ਤੇ ਸਾਈਨ ਕਰਾ ਲਏ। ਬੰਦਾ ਜਦੋਂ ਮਜਬੂਰ ਹੁੰਦਾ, ਜਦੋਂ ਫਸਿਆ ਹੁੰਦਾ, ਉਦੋਂ ਸਾਰੇ ਕਾਗਜ਼ਾਂ ਤੇ ਸਾਈਨ ਕਰਕੇ ਦਿੰਦਾ। ਪਤਾ ਨਹੀਂ ਕੀ ਕੀ ਇਹਨਾਂ ਨੇ ਸਾਈਨ ਕਰਾਏ, ਪਤਾ ਨਹੀਂ ਮੇਰੇ ਤੇ, ਮੇਰੇ ਪੁੱਤ ਤੋਂ ਤੇ ਮੇਰੀ ਨੂੰਹ ਤੋਂ ਕੀ ਕੁਛ ਲਿਖਾਇਆ। ਅਸੀਂ ਰੋਂਦੇ ਕੁਰਲਾਉਂਦੇ ਰਹੇ, ਪਰ ਸਾਡੀ ਇਹਨਾਂ ਨੇ ਇੱਕ ਨਹੀਂ ਸੁਣੀ। ਅਸੀਂ ਰੋ ਰੋ ਪਿੱਟ ਪਿੱਟ ਮਰ ਗਏ। ਧੰਨਵਾਦ ਡਾਕਟਰ ਬਾਂਸਲ ਜੀ ਦਾ, ਜਿਹੜੇ ਬਠਿੰਡਾ ਸੰਜੀਵ ਬਾਂਸਲ ਹੈਗੇ ਆ, ਬਾਂਸਲ ਹਸਪਤਾਲ ਕੈਂਸਰ ਸੈਂਟਰ ਵਾਲੇ, ਜਿਨ੍ਹਾਂ ਨੇ ਮੇਰੀ ਨੂੰਹ ਦੀ ਜਾਨ ਬਚਾਈ। ਪਰ ਉਹਦੇ ਵਿੱਚ ਮੰਦਭਾਗੀ ਘਟਨਾ ਕੀ ਹੋਈ, ਰੇਸ਼ਾ ਇੰਨਾ ਪੈ ਚੁੱਕਿਆ ਸੀ, ਰੇਸ਼ਾ ਪੈਣ ਦੇ ਨਾਲ ਬੱਚਾਦਾਨੀ ਗਲ ਚੁੱਕੀ ਸੀ। ਬੱਚਾਦਾਨੀ ਗਲਣ ਨਾਲ ਡਾਕਟਰ ਸਾਹਿਬ ਕਹਿੰਦੇ ਰਿਮੂਵ ਕਰਨੀ ਪਊ, ਕਿਉਂਕਿ ਇੱਕ ਪਾਸੇ ਜ਼ਿੰਦਗੀ ਸੀ, ਇੱਕ ਪਾਸੇ ਬੱਚਾਦਾਨੀ ਦਾ ਸਵਾਲ ਸੀ। ਪੋਤੀ ਹੋਈ, ਜਦੋਂ ਇਹਨਾਂ ਨੇ ਕਿਹਾ ਵੀ ਬੱਚਾਦਾਨੀ ਗਲ ਗਈ, ਹੁਣ ਵੀ ਕੱਢਣੀ ਪਊਗੀ, ਪਸ ਲੀਟਰਾਂ ਦੇ ਹਿਸਾਬ ਨਾਲ ਨਿਕਲੀ ਹੈ। ਜਦੋਂ ਲੀਟਰਾਂ ਦੇ ਹਿਸਾਬ ਨਾਲ ਪਸ ਨਿਕਲੀ, ਜ਼ਿੰਦਗੀ ਤੇ ਮੌਤ ਦਾ ਸਵਾਲ ਸੀਗਾ। ਅਸੀਂ ਡਾਕਟਰ ਸਾਹਿਬ ਦੀਆਂ ਮਿੰਨਤਾਂ ਕਰ ਕਰਾ ਕੇ ਅਸੀਂ ਆਪਰੇਟ ਕਰਾਇਆ। ਬੇਟੀ ਦੀ ਉਮਰ 23 ਕੁ ਸਾਲ ਹੈਗੀ ਹੈ, ਪਰ ਮੈਂ ਤਾਂ ਦੁੱਖ ਦੇ ਨਾਲ ਇਹੀ ਕਰਦਾ ਵੀ ਇੰਨੀ ਲਾਪਰਵਾਹੀ ਡਾਕਟਰ ਸਾਹਿਬਾਂ ਨੂੰ ਕਰਨ ਦੀ ਕੀ ਲੋੜ ਪਈ ਸੀ, ਵੀ ਕਿਤੇ ਬਾਹਰੋਂ ਕਰਾ ਲੈਂਦੇ। ਜੇ ਅਸੀਂ ਉਦੋਂ ਮਿੰਨਤਾਂ ਕਰਦੇ ਰਹੇ ਵੀ ਤੁਸੀਂ ਸਾਨੂੰ ਬਾਹਰ ਭੇਜ ਦਿਓ, ਸਾਨੂੰ ਐਂ ਕਰ ਦਿਓ, 1.5, 1.75 ਘੰਟੇ ਦਾ ਸਾਨੂੰ ਰੈਫਰ ਕਰਨ 'ਚ ਲਾ ਤਾ। ਵੀ ਅਸੀਂ ਕੀ ਮਾੜਾ ਕੀਤਾ ਸੀ ਇਸ ਪਰਿਵਾਰ ਦਾ? ਅਸੀਂ ਇਸ ਪਰਿਵਾਰ ਦਾ ਸ਼ੁਰੂ ਤੋਂ ਸਤਿਕਾਰ ਕਰਦੇ ਆਏ ਹਾਂ। ਸਾਡਾ Malout ਸਾਰਾ ਹੀ ਸਤਿਕਾਰਯੋਗ ਹੈ, ਪਰ ਮੇਰੀ ਨੂੰਹ ਦੀ ਜ਼ਿੰਦਗਾਨੀ ਸਾਰੀ ਉਮਰ ਵਾਸਤੇ ਇੱਕ ਨਰਕ 'ਚ ਪਾਤੀ। ਜਦੋਂ ਉਹਨੂੰ ਪਤਾ ਲੱਗੂ ਵੀ ਮੇਰੀ ਯੂਟਰਸ ਰਿਮੂਵ ਹੋ ਚੁੱਕੀ ਹੈ, ਉਹ ਸਦਮੇ ਵਿੱਚ ਜੀ ਸਕੂਗੀ? ਮੈਂ ਤਾਂ ਸਾਰਿਆਂ ਨੂੰ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਮੈਨੂੰ ਇਨਸਾਫ ਦਵਾਇਆ ਜਾਵੇ।
ਤੇ ਇਨਸਾਫ ਦੀ ਮੈਂ ਮੰਗ ਕਰਦਾ। ਇੰਸਪੈਕਟਰ ਸਾਹਿਬ ਨੂੰ ਮੈਂ ਥਾਣਾ ਸਿਟੀ ਦੇ ਵਿੱਚ ਐਪਲੀਕੇਸ਼ਨ ਦੇ ਚੁੱਕਿਆ ਹਾਂ। ਅਗਲੀ ਕਾਰਵਾਈ ਜਿਵੇਂ ਜਿਵੇਂ ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਚੱਲੂਗੀ ਜਾਂ ਮਾਨਯੋਗ ਅਦਾਲਤ ਦਾ ਵੀ ਸਹਿਯੋਗ ਲੈਣਾ ਪਿਆ ਤਾਂ ਉਹ ਵੀ ਲਿਆ ਜਾਊਗਾ। ਅਗਰ ਕੋਈ ਹੋਰ ਗੱਲਬਾਤ ਤੁਸੀਂ ਕਹੋ ਨੇ ਤਾਂ।
ਪੰਡਤ ਜੀ, ਤੁਸੀਂ ਕਹੀ ਜਾਂਦੇ ਹੋ ਵੀ ਇਹਨਾਂ ਨੇ ਸਾਡੇ ਤੋਂ ਖਾਲੀ ਕਾਗਜ਼ਾਂ ਦੇ ਕਰਾ ਲਏ, ਕਿਤੇ ਪਹਿਲਾਂ ਵੀ ਰਾਜੀਨਾਮੇ ਦੀ ਵਿੱਚੋਂ ਐਸੀ ਵੀ ਕਿਤੇ ਵੀ ਕਈ ਵਾਰੀ ਹੁੰਦਾ ਨਾ ਕੰਪਰੋਮਾਈਜ਼ ਦੀ ਸਟੇਜ ਆ ਜਾਂਦੀ ਕੋਈ ਸ਼ੁਰੂਆਤ ਟਾਈਮ 'ਚ।
ਨਾ ਨਾ, ਕੋਈ ਗੱਲ ਨਹੀਂ ਸੀ। ਨਾ ਨਾ ਜੀ, ਕੋਈ ਗੱਲਬਾਤ ਨਹੀਂ ਸੀ ਜੀ। ਕੰਪਰੋਮਾਈਜ਼ ਦੀ ਤਾਂ ਗੱਲਬਾਤ ਨਹੀਂ ਸੀ, ਕਿਉਂਕਿ ਪੇਸ਼ੈਂਟ ਅਸੀਂ ਲੈ ਗਏ ਆ, ਇਹਨਾਂ ਨੇ ਆਪਰੇਟ ਕਰਤਾ, ਸਾਨੂੰ ਤੋਂ ਸਾਈਨ ਕਰਾ ਲਏ, ਕਰ ਲਏ। ਅਖੀਰਲੇ ਟਾਈਮ ਜਦੋਂ ਮਿੰਨਤਾਂ ਅਸੀਂ ਕਰਦੇ ਰਹੇ ਵੀ ਸਾਨੂੰ ਜਾਣ ਦਿਓ ਰੈਫਰ ਕਰਨ ਵਾਸਤੇ, ਉਦੋਂ ਵੀ ਕਾਫੀ ਸਾਈਨ ਕਰਵਾਏ ਇਹਨਾਂ ਨੇ।
ਹੁਣ ਤੁਸੀਂ ਮਤਲਬ ਕਿਵੇਂ ਦੀ ਇਨਸਾਫ ਕਿਵੇਂ ਦਾ ਚਾਹੁੰਦੇ ਹੋ? ਤੁਸੀਂ ਇਹਨਾਂ ਦੇ ਖਿਲਾਫ ਕਾਰਵਾਈ ਚਾਹੁੰਦੇ ਹੋ, ਕੋਈ ਹੋਰ ਹਰਜਾਨਾ ਚਾਹੁੰਦੇ ਹੋ?
ਦੇਖੋ ਜੀ, ਹਰਜਾਨੇ ਤਾਂ ਪਰਮਾਤਮਾ ਕਾਹਨੂੰ ਹਰਜਾਨਾ ਦਵਾਵੇ ਜੀ, ਕਿਉਂਕਿ ਯੂਟਰਸ ਰਿਮੂਵ ਹੋਈ ਹੈ।
ਉਹ ਹੋ ਗਈ ਗੱਲ, ਮੈਂ ਵੀ ਆਪਾਂ ਕਾਰਵਾਈ ਚਾਹੁੰਦੇ ਹਾਂ।
ਕਾਰਵਾਈ ਹੋਵੇ ਜੀ, ਕਿਉਂਕਿ ਹਾਂ, ਇਨਸਾਫ ਦੀ ਮੈਂ ਮੰਗ ਕਰਦਾ, ਕਿਉਂਕਿ ਨਕਲੀ ਜੇਸੀ ਕੀਤੀ ਗਈ ਉਹਨਾਂ ਨੇ, ਨਲਾਇਕੀ ਵਰਤੀ ਗਈ ਉਸ ਵਿੱਚ, ਕਿਉਂਕਿ ਮੈਂ ਤਾਂ ਹਾਂਜੀ।
ਇਨਸਾਫ ਦੀ ਮੰਗ ਕਰ।
ਇਸ ਦੌਰਾਨ ਯਾਨੀ ਕਿ ਕਿੰਨਾ ਬਿੱਲ ਬਣਿਆ, ਕਿਸ ਤਰੀਕੇ ਤੁਸੀਂ ਅਮਾਉਂਟ ਦਿੱਤੀ, ਕੈਸ਼ ਦਿੱਤੀ, ਗੂਗਲ ਪੇ ਕਰਾਈ, ਕਿੰਨੀ ਅਮਾਉਂਟ ਕੋਲ ਦਿੱਤੀ ਤੁਸੀਂ?
ਸਾਡੇ ਉੱਥੇ ਲੱਖਾਂ 'ਚ ਪੈਸੇ ਲੱਗੇ ਜੀ ਆਪਣੇ ਸੰਜੀਵ ਬਾਂਸਲ ਜੀ ਦੇ ਬਠਿੰਡਾ। ਕੁਛ ਗੂਗਲ ਪੇ ਕੀਤੀ ਗਈ ਹੈ ਮੇਰੇ ਸਾਥੀਆਂ ਵੱਲੋਂ, ਮੇਰੇ ਵੱਲੋਂ, ਕੁਛ ਅਸੀਂ ਨਗਦ ਵੀ ਦਿੱਤੇ ਹੈਗੇ ਜੀ।
ਨਹੀਂ, ਕਮਰਾ ਹਸਪੀਟਲ ਨੂੰ ਕਿੰਨੀ ਪੇਮੈਂਟ ਦਿੱਤੀ?
ਕਮਰਾ ਨੂੰ ਅਸੀਂ 45,000 ਇੱਕ ਵਾਰੀ ਦਿੱਤਾ, 15,000 ਇੱਕ ਵਾਰੀ ਦਿੱਤਾ ਜੀ, ਉਹ ਕੈਸ਼ ਲਿੱਤਾ ਜੀ ਉਹ।
ਰਸੀਦਾਂ ਦਿੱਤੀਆਂ ਕੋਈ ਉਹਨਾਂ ਨੇ?
ਹਾਂਜੀ।
ਰਸੀਦਾਂ ਦਿੱਤੀਆਂ ਕੋਈ?
ਕੋਈ ਰਸੀਦ ਨਹੀਂ ਦਿੱਤੀ ਜੀ ਉਹਨਾਂ ਨੇ। ਉਹਦਾ ਉਲਟਾ ਅਲਟਰਾਸਾਊਂਡ ਦੇ ਜਿਹੜੇ ਸੀ ਨਾ ਆਪਣੇ ਜਿਹੜੇ ਹੁੰਦੀ ਆਪਣੀ ਰਿਪੋਰਟ ਅਲਟਰਾਸਾਊਂਡ ਦੀ, ਉਹ ਵੀ ਪਾੜ ਕੇ ਆਪਦੇ ਕੋਲੇ ਰੱਖ ਲਈ ਜੀ। ਸਾਨੂੰ ਤਾਂ ਅਲਟਰਾਸਾਊਂਡ ਦੀ ਰਿਪੋਰਟ ਵੀ ਨਹੀਂ ਦਿੱਤੀ ਇਹਨਾਂ ਨੇ।
ਦਸਤਾਵੇਜ਼ਾਂ ਨਾਲ ਵੀ ਕੋਈ?
ਦਸਤਾਵੇਜ਼ ਵੀ ਪਾੜ ਲਏ ਸਾਡੇ ਲਾਲੇ ਨਾਲੋਂ। ਸਾਨੂੰ ਤਾਂ ਦੋ ਤਿੰਨ ਦਸਤਾਵੇਜ਼ ਹੈ ਮੇਰੇ ਕੋਲ, ਬਾਹਲੇ ਹੈ ਨਹੀਂ।
ਪੰਡਿਤ, ਤੁਹਾਨੂੰ ਕੀ ਲੱਗਦਾ ਵੀ ਕਿਸ ਤਰ੍ਹਾਂ ਦੀ ਅਣਗਹਿਲੀ ਹੋਈ? ਜਦੋਂ ਤੁਸੀਂ ਬਠਿੰਡਾ ਵੀ ਗਏ ਤਾਂ ਡਾਕਟਰ ਦੀ ਕੀ ਵਰਡਿੰਗ ਸੀ ਵੀ ਕਿਸ ਤਰ੍ਹਾਂ ਦੀ ਅਣਗਹਿਲੀ ਹੋਈ, ਕਿਸ ਤਰ੍ਹਾਂ ਦੀ ਲਾਪਰਵਾਹੀ ਰਹੀ ਉਸ ਆਪਰੇਟ ਦੌਰਾਨ ਹੋਈ? ਹਾਲੇ ਤੱਕ ਤੁਹਾਨੂੰ ਕਿਹੜੀ ਚੀਜ਼ ਕਿਵੇਂ ਸਮਝ ਆ ਰਹੀ ਕਿਸ
ਦੇਖੋ ਜੀ, ਯੂਟਰਸ ਦਾ ਟਾਂਕੇ ਤਰੀਕੇ ਨਾਲ ਨਹੀਂ ਲਾਏ ਗਏ, ਮੂੰਹ ਖੁੱਲ ਗਿਆ ਬੱਚਾਦਾਨੀ ਦਾ। ਜਦੋਂ ਮੂੰਹ ਖੁੱਲ ਜਾਂਦਾ, ਉਹ ਰੇਸ਼ਾ ਬਣ ਜਾਂਦਾ। ਜੋ ਰੇਸ਼ਾ ਬਣ ਗਿਆ, ਜੇ ਰੇਸ਼ਾ ਆਮ ਬੰਦੇ ਦੇ ਥੋੜ੍ਹੇ ਦਿਨ ਰਹਿ ਜੇ ਤਾਂ ਉਹ ਹੀ ਬੁਰਾ ਹਾਲ ਕਰਦਾ ਕਿ ਫਿਣਸੀ ਹੋ ਜਾਏ। ਤਾਂ ਇਹ ਤਾਂ ਸਾਰੇ ਪੇਟ ਦੇ ਵਿੱਚ ਲੀਟਰਾਂ ਦੇ ਹਿਸਾਬ ਨਾਲ ਡਾਕਟਰਾਂ ਨੇ ਰੇਸ਼ਾ ਕੱਢਿਆ। ਜੇ ਇਸ ਦਾ ਉਹ ਨਾਮ ਸਕੈਨ ਵਗੈਰਾ ਵੀ ਕਰਵਾਇਆ ਸੀ, ਸਾਰਾ ਕੁਝ ਕਰਵਾਇਆ ਹੈਗਾ ਵੀ ਜਿਵੇਂ ਜਿਵੇਂ ਕੋਰਟ ਮਾਨਯੋਗ ਮੰਗੂ ਜਾਂ ਪੁਲਿਸ ਸਟੇਸ਼ਨ ਵਾਲੇ ਜੋ ਮੰਗਣਗੇ, ਜਿਸ ਤਰ੍ਹਾਂ ਸਾਡੇ ਕੋਲ ਸਾਡੇ ਪ੍ਰੂਫ ਹੈਗੇ ਆ ਜੀ।
ਤੁਹਾਡਾ ਦੁਬਾਰਾ ਸੰਪਰਕ ਹੋਇਆ ਸੀ ਇਹਨਾਂ ਨਾਲ ਜਦੋਂ?
ਸਾਨੂੰ ਤਾਂ ਪੁੱਛਿਆ ਹੀ ਨਹੀਂ ਜੀ ਇਹਨਾਂ ਨੇ ਆ ਕੇ। ਸਾਨੂੰ ਤਾਂ ਇੱਕ ਵਾਰੀ ਵੀ ਨਹੀਂ ਇਹਨਾਂ ਨੇ ਕਿਹਾ ਵੀ ਤੁਸੀਂ ਮਰ ਗਏ ਕਿ ਜਿਉਂਦੇ ਹੋ ਜੀ। ਇਹਨਾਂ ਤਾਂ ਇੱਕ ਆਮ ਬੰਦਾ ਹੀ ਪੁੱਛ ਲੈਂਦਾ, ਜੇ ਕਿਸੇ ਦਾ ਐਕਸੀਡੈਂਟ ਹੋਏ ਤਾਂ ਵੀ ਬੰਦਾ ਚੱਕ ਕੇ ਪੁੱਛ ਲੈਂਦਾ, ਤੇਰੇ ਸੱਟ ਤਾਂ ਨਹੀਂ ਵੱਜੀ। ਸਾਨੂੰ ਤਾਂ ਇਹ ਵੀ ਨਹੀਂ ਪੁੱਛਿਆ ਇਹਨਾਂ ਨੇ ਕਦੇ।
ਸੀਆਈਡੀ ਕਰਦੇ ਰਹੇ ਆ ਬਸ।
ਉਲਟਾ ਸੀਆਈਡੀ ਕਰਦੇ ਰਹੇ ਹੈਗੇ ਆ।
ਇਹ ਸ਼ੁਰੂ ਤੋਂ ਹੀ ਲਾਪਰਵਾਹੀ ਹੋ ਗਈ ਜਾਂ ਇਹਨਾਂ ਨੇ ਜਾਣ ਜਾਣ ਕੇ ਜਿਵੇਂ ਉੱਤੇ ਲਮਕਾਉਂਦੇ ਰਹੇ ਜਾਂ ਦੇਰੀ ਕਰਦੇ ਰਹੇ, ਉਹਦੇ ਕਰਕੇ ਕੋਈ ਜ਼ਿਆਦਾ?
ਦੇਖੋ ਜੀ, ਮੇਰੇ ਨਾਲ ਤਾਂ ਜਿਹੜੀ ਬੀਤੀ ਹੈ, ਉਸ ਹਿਸਾਬ ਨਾਲ ਤਾਂ ਮੈਂ ਕਹੂੰਗਾ ਡਾਕਟਰ ਸਾਹਿਬ ਨੇ ਜਾਣ ਕੇ ਕੀਤਾ ਜੀ। ਇਹਨਾਂ ਦੀ ਲਾਪਰਵਾਹੀ, ਨਕਲੀ ਜੈਸੀ ਇਹਨਾਂ ਦੀ ਵੀ ਮਰੀਜ਼ ਡਾਕਟਰ ਕੋਲੇ ਰੱਬ ਦਾ ਰੂਪ ਸਮਝ ਕੇ ਜਾਂਦਾ ਹੈ, ਕਿਉਂਕਿ ਦੂਜਾ ਰੱਬ ਆਪਾਂ ਸਮਝਦੇ ਹਾਂ ਡਾਕਟਰ ਨੂੰ। ਅਗਰ ਜੇ ਰੱਬ ਹੀ ਐਂ ਕਰੇ ਤਾਂ ਫਿਰ ਆਪਾਂ ਕੀ ਕਰ ਸਕਦੇ, ਦੱਸੋ?
ਮੈਂ ਬਾਹਲੇ ਸ਼ਬਦ ਬੋਲ ਨਹੀਂ ਸਕਦਾ ਕਿਉਂਕਿ ਮੇਰਾ ਮਨ ਭਰਿਆ ਪਿਆ। ਮੇਰਾ ਜੀ ਕਰਦਾ ਮੈਂ ਤੁਹਾਡੇ ਕੋਲ ਫੁੱਟ ਫੁੱਟ ਕੇ ਰੋਵਾਂ, ਪਰ ਉਸ 'ਚ ਲੋਕ ਕਹਿਣਗੇ ਇਹ ਵੀ ਜਮਾ ਬੇਕਾਰ ਹੋ ਗਿਆ। ਠੀਕ ਹੈ, ਤੁਹਾਡਾ ਸਹਿਯੋਗ ਮੈਨੂੰ ਮਿਲਿਆ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ। ਵੀ ਮੈਂ ਕੁਝ ਕਰ ਨਹੀਂ ਸਕਦਾ ਹੈਗਾ, ਤੁਸੀਂ ਕਰਨਾ ਜੋ ਕੁਝ ਕਰਨਾ ਹੈਗਾ ਜਾਂ ਪ੍ਰਸ਼ਾਸਨ ਨੇ ਕਰਨਾ ਜੀ।
ਤੁਸੀਂ ਜੋ ਥਾਣੇ ਵਿੱਚ ਦਿੱਤੀ ਹੈ ਸ਼ਿਕਾਇਤ, ਉਹਦਾ ਕੀ ਬੇਸ ਹੈ ਜੀ? ਤੁਸੀਂ ਕਿਸ
ਅਸੀਂ ਇੰਸਪੈਕਟਰ ਸਾਹਿਬ ਨੂੰ ਦੇ ਆਏ ਹਾਂ ਜੀ, ਇੰਸਪੈਕਟਰ ਸਾਹਿਬ ਨੇ ਭਰੋਸਾ ਦਵਾਇਆ ਵੀ ਅਸੀਂ ਕਾਰਵਾਈ ਕਰਾਂਗੇ।
ਨਹੀਂ, ਉਹਦੀ ਤੁਸੀਂ ਦੋਸ਼ ਕੀ ਲਾਇਆ ਉਸ ਸ਼ਿਕਾਇਤ ਦੇ ਵਿੱਚ?
ਉਹ ਲਿਖੀ ਹੋਈ ਜੀ, ਤੁਹਾਨੂੰ ਸ਼ਿਕਾਇਤ ਵੀ ਨਾਲ ਦੇ ਦਿੰਦੇ ਤੁਹਾਨੂੰ ਜੀ। ਮੇਰੇ ਕੋਲ ਕਾਪੀਆਂ ਹੈਗੀਆਂ, ਮੈਂ ਕਾਪੀ ਵੀ ਦੇ ਦੇਣਾ ਤੁਹਾਨੂੰ, ਨਾਲ ਫੋਟੋ ਕਾਪੀ ਹੈਗੀ ਹੈ, ਉਹ ਦੇ ਦੇਣਾ ਮੈਂ ਤੁਹਾਨੂੰ ਜੀ।
ਅੱਛਾ, ਤੁਸੀਂ ਉਹ ਕਾਗਜ਼ ਪਕੜ ਲਓ ਐਪਲੀਕੇਸ਼ਨ, ਉਹ ਫੋਟੋ ਵੀ ਕਰ ਲਾਂਗੇ।
ਆਪਣੇ ਇੱਕ ਸ਼ਰਮਾ।